ਸਿਹਤ ਕੇਂਦਰ ਪਿੰਡ ਕਾਮਲ ਵਾਲਾ, ਜਿਸ ਨੂੰ ਮਿੰਨੀ ਹਸਪਤਾਲ ਵੀ ਕਿਹਾ ਜਾਂਦਾ ਹੈ, ਉਸ ਹਸਪਤਾਲ ਤੋਂ ਬੀਤੀ ਰਾਤ ਲਗਭਗ ਡੇਢ ਲੱਖ ਰੁਪਏ ਦੀ ਸਮੱਗਰੀ ਦੀ ਹੋਈ ਚੋਰੀ। ਚੋਰ ਚੋਰੀ ਕਰਕੇ ਹੋਏ ਰਫੂ ਚੱਕਰ। ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਚੋਰੀ ਨੂੰ ਗਰੋਹ ਵੱਲੋਂ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਹਾਲਾਤਾਂ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਇਸ ਨੂੰ ਕਿਸੇ ਇੱਕ ਚੋਰ ਵੱਲੋਂ ਕੀਤਾ ਹੋਇਆ ਨਹੀਂ ਹੈ। ਇਸ ਮੌਕੇ ਸੀਐਚਓ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਜੋ ਸਮਾਨ ਚੋਰੀ ਹੋਇਆ ਹੈ, ਉਸ ਦੀ ਟੋਟਲ ਕੀਮਤ ਲਗਭਗ ਡੇਢ ਲੱਖ ਰੁਪਏ ਦੇ ਕਰੀਬ ਹੋਵੇਗੀ ਤੇ ਉਹ ਸਮੱਗਰੀ ਰੋਜ਼ਾਨਾ ਜੀਵਨ ਦੀ ਪਹਿਲ ਆਧਾਰਿਤ ਵਰਤੋਂ ਯੋਗ ਸੀ। ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਉਧਰ ਮੌਕੇ ਤੇ ਪੁੱਜੀ ਪੁਲਿਸ ਪਾਰਟੀ ਨੇ ਮੌਕੇ ਦਾ ਜਾਇਜ਼ਾ ਲੈਂਦਿਆਂ ਸਾਡੀ ਪੱਤਰਕਾਰ ਟੀਮ ਨੂੰ ਥਾਣੇਦਾਰ ਮੇਜਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਕਿ ਉਹਨਾਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ, ਮਾਮਲਾ ਦਰਜ ਕਰਕੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ। ਦੇਖੋ ਪੂਰੀ ਰਿਪੋਰਟ। ਹਾਂਜੀ ਸਰ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸੀ ਐਚ ਓ ਨਵਜੀਤ ਕੁਮਾਰ ਆ।
ਠੀਕ ਹੈ ਜੀ। ਕੀ ਮਾਮਲਾ ਕੀ ਹੋਇਆ ਜੀ ਇੱਥੇ ਅੱਜ ਸਿਹਤ ਕੇਂਦਰ 'ਚ ਜੀ?
ਅੱਜ ਇੱਥੇ ਮੇਰੇ ਹਸਪੀਟਲ ਕੰਮ ਮਾਮਲਾ ਇਹ ਹੋਇਆ ਕਿ ਜਦੋਂ ਮੈਂ ਸਵੇਰੇ ਡਿਊਟੀ ਪਹੁੰਚਿਆ ਅਤੇ ਮੈਂ ਵੇਖਿਆ ਵੀ ਕਮਰਾ ਮੇਰਾ ਉਥਲ ਪੁਥਲ ਹੋਇਆ ਪਿਆ।
ਅੱਛਾ ਜੀ। ਠੀਕ ਹੈ ਜੀ।
ਮੇਰੇ ਕਮਰੇ 'ਚ ਚੋਰੀ ਹੋਈ, ਉਹਦੇ 'ਚ ਚੋਰੀ 'ਚ ਏ ਸੀ ਚੋਰੀ ਹੋ ਗਿਆ, ਕੰਪਿਊਟਰ ਹੋ ਗਿਆ, ਪ੍ਰਿੰਟਰ ਚੋਰੀ ਹੋ ਗਿਆ ਮੇਰਾ, ਬੈਟਰਾ ਸੀਗਾ ਜੀ ਉੱਥੇ ਇਨਵੇਟਰ ਬੈਟਰਾ ਉਹ ਚੋਰੀ ਹੋ ਗਿਆ, ਵੇਟਿੰਗ ਮਸ਼ੀਨ ਚੋਰੀ ਹੋ ਗਈ।
ਠੀਕ ਹੈ ਜੀ। ਅੱਛਾ ਜੀ।
ਫਿਰ ਮੈਂ ਸਾਰੀ ਪੰਚਾਇਤ ਨੂੰ ਪਹਿਲਾਂ ਮੈਂ ਗੁਰਦੁਆਰੇ ਆਵਾਜ਼ ਦਵਾਈ ਕਿ ਸਾਰੀ ਪੰਚਾਇਤ ਪਹੁੰਚੇ ਇੱਥੇ ਮੇਰੇ ਕੋਲ ਅਤੇ ਪੰਚਾਇਤ ਨੇ ਸਹਿਯੋਗ ਦਿੱਤਾ, ਸਾਰੀ ਪੰਚਾਇਤ ਆਈ, ਉਹਨਾਂ ਨੂੰ ਮੌਕਾ ਵਿਖਾਇਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਅਸੀਂ ਜਾ ਕੇ ਪੁਲਿਸ ਥਾਣੇ ਦਰਖਾਸਤ ਲਿਖਾ ਕੇ ਆਏ ਹਾਂ ਅਤੇ ਪੁਲਿਸ ਵਾਲੇ ਆਏ ਸੀਗੇ, ਉਹਨਾਂ ਨੇ ਵੀ ਮੌਕਾ ਵੇਖਿਆ ਅਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਕੋਈ ਨਾ, ਆਪਾਂ ਜਲਦ ਤੋਂ ਜਲਦ ਲੱਭਾਂਗੇ ਇਹ ਸਮਾਨ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਸਿਹਤ ਕੇਂਦਰ 'ਤੇ ਕਿਸ ਪਦ 'ਤੇ ਕੰਮ ਕਰ ਰਹੇ ਹੋ ਜੀ?
ਮੈਂ ਸੀ ਐਚ ਓ ਦੇ ਅਹੁਦੇ 'ਤੇ ਕੰਮ ਕਰਦਾ, community health officer as a doctor.
ਠੀਕ ਠੀਕ ਹੈ ਜੀ। ਲਗਭਗ ਕਿੰਨੇ ਕੁ ਜਿਹੜਾ ਕੀਮਤ ਦੱਸੀ ਜਾ ਰਹੀ ਜਿਹੜਾ ਚੋਰੀ ਹੋਇਆ ਸਮਾਨ ਜੀ?
ਉਹਦੀ ਕੀਮਤ ਲੱਖ ਸਵਾ ਲੱਖ ਦੀ ਤਾਂ ਹੈਗੀ ਸੀ ਜੀ।
ਠੀਕ ਹੈ, ਟੋਟਲੀ ਜੀ।
ਹਾਂਜੀ, ਜ਼ਿਆਦਾ ਹੋਵੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਕਿਉਂਕਿ ਇੱਕ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਮੁਲਾਜ਼ਮ ਆਏ ਸੀ, ਉਹਨਾਂ ਨੂੰ ਵੀ ਆਪਾਂ ਸ਼ਿਕਾਇਤ ਦਰਜ ਕਰਾਤੀ, ਉੱਥੇ ਜਾ ਕੇ ਥਾਣੇ ਵੀ ਆਪਾਂ ਸ਼ਿਕਾਇਤ ਮੌਕਾ ਦੇਖ ਗਏ ਨੇ।
ਠੀਕ ਹੈ ਜੀ। ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਜੀ? ਅੱਛਾ, ਮੌ ਮੌਕਾ ਦੇਖ ਗਿਆ ਜੀ। ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਜੀ ਇਹੀ ਹੈ ਕਿ ਹੁਣ ਪੰਚਾਇਤ ਨੂੰ ਵੀ ਪਤਾ ਵੀ ਬੰਦੇ ਕਿਹੜੇ ਕਿਹੜੇ ਮਾੜੇ ਹੈਗੇ ਪਿੰਡ 'ਚ, ਉਹਨਾਂ ਨੂੰ ਪੁੱਛ ਗਿੱਛ ਕੀਤੀ ਜਾਵੇ।
ਬਿਲਕੁਲ ਜੀ।
ਚਲੋ ਜਿੰਨਾ ਸਮਾਨ ਮੇਰਾ ਲੱਭਦਾ ਉਨਾ ਹੀ ਸਹੀ।
ਠੀਕ ਹੈ ਜੀ।
ਹਾਂਜੀ, ਕਿਉਂਕਿ ਉਹਨਾਂ ਦਾ ਚੋਰਾਂ ਦਾ ਗੱਲ ਇਹ ਹੈ, ਚੋਰਾਂ ਨੇ ਸਮਾਨ ਇਵੇਂ ਦਾ ਵੀ ਚੋਰੀ ਕਰ ਲਿਆ ਜਿਹੜਾ ਉਹਨਾਂ ਦੇ ਕੰਮ ਦਾ ਨਹੀਂ ਹੈਗਾ ਅਤੇ ਉਹ ਬਾਹਰ ਵਿਕਣਾ ਵੀ ਨਹੀਂ।
ਬਹੁਤ ਬਹੁਤ ਧੰਨਵਾਦ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਭਾਅ ਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਠੀਕ ਹੈ ਜੀ। ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਕੀ ਹੈ ਵੀ ਡਾਕਟਰ ਸਾਹਿਬ ਆਏ, ਪੂਰੀ ਟੀਮ ਆਈ ਤੇ ਨਾ ਆ ਕੇ ਦੇਖਿਆ, ਦੋ ਤਿੰਨ ਛੁੱਟੀਆਂ ਰਹੀਆਂ।
ਅੱਛਾ ਜੀ।
ਆ ਕੇ ਦੇਖਿਆ ਵੀ ਜਦੋਂ ਦਰਵਾਜ਼ੇ ਖੋਲ੍ਹੇ ਤਾਂ ਸਮਾਨ ਚੋਰੀ ਹੋਇਆ ਪਿਆ ਸੀ। ਮੁੜ ਕੇ ਇਹਨਾਂ ਪਿੰਡ 'ਚ ਆਵਾਜ਼ ਦਵਾਈ, ਸਾਰੇ ਜਿੰਨੇ ਪਤਵੰਤੇ ਆ ਪਿੰਡ ਦੇ ਇੱਥੇ ਪਹੁੰਚੇ ਆ ਤੇ ਇਹਨਾਂ ਸਾਰਿਆਂ ਨੇ ਆ ਕੇ ਤੇ ਇਹਨਾਂ ਦੀ ਸਹਾਇਤਾ ਨਾਲ ਥਾਣੇ ਗਏ ਆ ਤੇ ਉੱਥੇ ਜਾ ਕੇ ਦਰਖਾਸਤ ਦਿੱਤੀ ਲਿਖਤੀ ਰੂਪ 'ਚ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਨੁਕਸਾਨ ਕਿੰਨਾ ਕੁ ਦੱਸਿਆ ਜਾ ਰਿਹਾ ਜੀ?
ਨੁਕਸਾਨ ਇਹੋ ਹੀ ਡੇਢ ਲੱਖ ਦੇ ਅੰਦਰ ਬਾਹਰ ਹੀ ਹੈ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਬਸ ਇਨਸਾਫ ਹੀ ਆ ਇਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਬੰਦੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਠੀਕ ਹੈ।
ਤੇ ਹਸਪੀਟਲ ਦੀ ਚੀਜ਼ ਜਿਹੜੀ ਹੈ, ਵਾਰ-ਵਾਰ ਤਾਂ ਬਣਦੀ ਨਹੀਂ ਜੀ।
ਬਿਲਕੁਲ ਜੀ।
ਤੇ ਚਲੋ ਇਹ ਬਿਲਕੁਲ ਜੀ, ਲੋਕ ਇੱਥੇ ਦਵਾਈਆਂ ਲੈਣ ਆਉਂਦੇ ਆ, ਜਿਹੜਾ ਲੱਗ ਵੱਖ-ਵੱਖ ਪਿੰਡਾਂ ਤੋਂ ਵੀ ਲੋਕ ਇੱਥੇ ਆ ਕੇ ਦਵਾਈ ਲੈਂਦੇ ਆ।
ਲੋਕਾਂ ਦੀ ਸਹੂਲਤ ਵਾਸਤੇ ਸੀਗੀ। ਅੱਛਾ ਜੀ।
ਜਿਹੜੇ ਇੱਥੋਂ ਦੇ ਇੰਚਾਰਜ ਡਾਕਟਰ ਸਾਹਿਬ ਆ, ਬੜੇ ਵਧੀਆ ਬੰਦੇ ਆ।
ਠੀਕ ਹੈ।
ਲੋਕਾਂ ਦਾ ਬਹੁਤ ਫਾਇਦਾ ਕਰਦੇ ਆ, ਭਲਾ ਕਰਦੇ ਲੋਕਾਂ ਦਾ।
ਦੱਸਿਆ ਜਾ ਰਿਹਾ ਡਾਕਟਰ ਨੇ ਕੁਛ ਆਪਦੇ ਵੱਲੋਂ ਸੇਵਾ ਕੀਤੀ ਸੀ।
ਬਿਲਕੁਲ ਜੀ, ਉਹਨੇ ਕੋਲੋਂ ਵੀ ਆਪਦੇ ਖਰਚਾ ਕਰਕੇ, ਵੇਖੋ ਜੀ, ਜਿੱਥੇ ਕੋਈ ਬੰਦਾ ਬਹਿੰਦਾ ਵਾ, ਉੱਥੇ ਰੂਟੀਨ 'ਚ ਡਿਊਟੀ ਦੇ ਰਿਹਾ, ਉਹ ਆਪਦੇ ਫਾਇਦੇ ਵਾਸਤੇ ਆਪਦੇ ਕੋਲੋਂ ਵੀ ਪੈਸੇ ਲਾ ਲਾ ਦਿੰਦਾ ਜੀ।
ਹਾਂਜੀ। ਬਿਲਕੁਲ।
ਹਾਂਜੀ।
ਠੀਕ ਹੈ, ਧੰਨਵਾਦ। ਹਾਂਜੀ ਸਰ, ਅੱਜ ਇੱਥੇ ਪਹੁੰਚੇ, ਕੀ ਮਾਮਲਾ ਕੀ ਸੀਗਾ ਜੀ?
ਇੱਥੇ ਨਾ ਦੋ ਤਿੰਨ ਛੁੱਟੀਆਂ ਸੀਗੀਆਂ, ਹਸਪਤਾਲ 'ਚ ਚੋਰੀ ਹੋਈ ਹੈ।
ਠੀਕ ਹੈ ਜੀ।
ਸਾਨੂੰ ਪਤਾ ਲੱਗਾ, ਅਸੀਂ ਮੌਕਾ ਵੇਖਣ ਆਏ ਹਾਂ ਅੱਜ।
ਠੀਕ ਹੈ ਜੀ।
ਮੌਕਾ ਵੇਖ ਲਿਆ ਏ, ਡਾਕਟਰ ਸਾਹਿਬ ਨੂੰ ਕਹਿਦਾ ਵੀ ਐਪਲੀਕੇਸ਼ਨ ਦੇ ਦਿਓ, ਜਿਹੜੀ ਬਣਦੀ ਕਾਰਵਾਈ ਕਰ ਦਿੰਦੇ।
ਠੀਕ ਹੈ ਜੀ। ਠੀਕ ਹੈ। ਲਗਭਗ ਕਿੰਨੇ ਕੁ ਕਿੰਨੇ ਕੁ ਕੀਮਤ ਦਾ ਸਮਾਨ ਹੈ ਜੀ ਜਿਹੜਾ ਚੋਰੀ ਹੋਇਆ?
ਜਲਦੀ। ਲਗਭਗ ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ ਸਵਾ ਕੁ ਲੱਖ ਰੁਪਏ ਦਾ ਸਮਾਨ ਹੈ।
ਠੀਕ ਹੈ ਜੀ।
ਤੇ ਨਹੀਂ, ਕੋਸ਼ਿਸ਼ ਕਰਾਂਗੇ ਜਲਦੀ ਚੋਰਾਂ ਨੂੰ ਫੜ ਕੇ ਮਾਮਲਾ ਟ੍ਰੇਸ ਕਰਨ ਦੀ।
ਠੀਕ, ਮ, ਸ਼ਿਕਾਇਤ ਦਰਜ ਕਰ ਲਈ ਗਈ ਜੀ?
ਸ਼ਿਕਾਇਤ ਡਾਕਟਰ ਸਾਹਿਬ ਨੇ ਐਪਲੀਕੇਸ਼ਨ ਦੇਣੀ ਹੈ ਜੇ ਦਿੰਦੇ ਆ ਤੇ ਕਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਸਰ। ਮੱਲਾ ਵਾਲੇ ਤੋਂ ਰਾਜਵੀਰ ਸਿੰਘ ਕਚੂਰਾ ਦੇ ਨਾਲ ਬਿਊਰੋ ਰਿਪੋਰਟ। ਜੇਕਰ ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ Facebook channel ਤੇ ਨਵੇਂ ਤਾਂ Facebook channel ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।